ਕਮਲ ਗਿੱਲ ਦੇ ਨਾਵਲ ਗੰਧਲੇ ਰਿਸ਼ਤੇ ਦਾ ਅਗਲਾ ਕਾਂਡ ਚੌਦਾਂ। ਉਹ ਉਹੀ ਸੇਮ ਕੈਲਾਸ਼ ਸੀ ਜੋ ਵਰ੍ਹਿਆਂ ਪਹਿਲਾਂ ਮੈਨੂੰ ਮਿਲੀ ਸੀ। ਉਹੀ ਸਹਿਜਤਾ, ਉਹੀ ਸੁਹੱਪਣ ਤੇ ਉਹੀ ਕਹਿਰਾਂ ਦੀ ਗੁੱਝੀ ਜਿਹੀ ਪੀੜ ਅੰਦਰ ਸਮੋਈ ਬੈਠੀ ਕੈਲਾਸ਼। ਤੇ ਹੁਣ ਅੱਗੇ। ਮੈਂ ਕਿਚਨ ਵਿੱਚ ਅਦਰਕ ਲੱਭ ਚਾਹ ਧਰ ਦਿੱਤੀ। ਮੈਨੂੰ ਪਤਾ ਸੀ ਕਿ ਉਸ ਨੂੰ ਅਦਰਕ ਵਾਲੀ ਚਾਹ ਬਹੁਤ ਪਸੰਦ ਹੈ। ਅਲੈਕਸਾ ਤੇ ਗੀਤ ਬਦਲ ਗਿਆ, ਜਾਨੇ ਕਿਉਂ ਲੋਗ ਮੁਹੱਬਤ ਕੀਆ ਕਰਤੇ ਹੈਂ। ਹੁਣ ਇਹ ਗੀਤ ਚੱਲ ਰਿਹਾ ਸੀ। ਗੀਤ ਦੇ ਬਦਲਦੇ ਸਾਰ ਹੀ ਕੈਲਾਸ਼ ਜੀ ਦੀ ਆਮਦ ਵੀ ਹੋ ਗਈ। ਕਿਚਨ ਵਿੱਚ ਇੱਕ ਪਲ ਲਈ ਮੈਨੂੰ ਲੱਗਾ ਇਹ ਅਲੈਕਸਾ ਵੀ ਉਹਨਾਂ ਦੇ ਦੁੱਖਾਂ ਨੂੰ ਭਾਂਪ ਕੇ ਹੀ ਗਾਣੇ ਬਦਲਦੀ ਹੈ। ਲੈ ਕੁੜੀਏ, ਮੈਂ ਵੀ ਫਰੈਸ਼ ਹੋ ਕੇ ਆ ਗਈ। ਡਾਈਨਿੰਗ ਟੇਬਲ ਤੇ ਚੇਅਰ ਤੇ ਸੈੱਟ ਹੋ ਕੇ ਬੈਠਦਿਆਂ ਉਹਨਾਂ ਕਿਹਾ, ਅੱਜ ਕਾਫੀ ਗਰਮੀ ਹੈ, ਮੈਨੂੰ ਲੱਗਦਾ ਕੋਈ ਚਾਲੀ ਕੁ ਦੇ ਗੇੜ ਹੋਵੇਗੀ। ਵੀਰਾ ਚੈੱਕ ਕਰ ਤਾਂ ਫੋਨ ਤੇ ਆਪਣੇ। ਹਾਂਜੀ, ਅਠੱਤੀ ਡਿਗਰੀ ਹੈ। ਆ ਮੈਨੂੰ ਪਹਿਲਾਂ ਹੀ ਲੱਗਦਾ ਸੀ ਕਿ ਇੰਨਾ ਕੁ ਟੈਂਪਰੇਚਰ ਤਾਂ ਹੋਣਾ। ਆ ਲਓ ਤੁਸੀਂ ਗਰਮ ਗਰਮ ਅਦਰਕ ਵਾਲੀ ਚਾਹ ਪੀਓ, ਤੇ ਆਪੇ ਗਰਮੀ ਭੱਜੂ। ਮੈਂ ਚਾਹ ਦਾ ਕੱਪ ਉਸ ਵੱਲ ਫੜਾਉਂਦਿਆਂ ਕਿਹਾ, ਆਹੋ ਵੀਰਾ, ਮੇਰੇ ਦਾਰ ਜੀ ਵੀ ਗਰਮੀਆਂ ਨੂੰ ਚਾਹ ਪੀਣ ਲਈ ਕਹਿੰਦੇ ਹੁੰਦੇ ਸੀ ਕਿ ਗਰਮੀ ਨੂੰ ਗਰਮੀ ਆਪੇ ਮਾਰੂ, ਚਾਹ ਬਣਾ ਕੇ ਲਿਆ ਬਈ ਗਰਮਾ ਗਰਮ। ਤੇ ਮਾਂ ਨੇ ਖਿੱਝ ਜਾਣਾ, ਕਹਿਣਾ ਇਹ ਬੰਦਾ ਸਿਖਰ ਦੁਪਹਿਰੇ ਵੀ ਚਾਹ ਨਹੀਂ ਭੁੱਲਦਾ। ਪਤਾ ਨਹੀਂ ਵੀਰਾ ਬੰਦੇ ਕਿੱਥੇ ਚਲੇ ਜਾਂਦੇ ਨੇ, ਮੁੜ ਬੌੜਦੇ ਹੀ ਨਹੀਂ, ਬਸ ਯਾਦਾਂ ਰਹਿ ਜਾਂਦੀਆਂ ਹਨ। ਵਰ੍ਹੇ ਪਹਿਲਾਂ ਮੁੱਕੇ ਆਪਣੇ ਦਾਰ ਜੀ ਨੂੰ ਯਾਦ ਕਰਦਿਆਂ ਉਸਨੇ ਹੌਂਕਾ ਲਿਆ। ਤੁਹਾਡੇ ਮਾਂ ਜੀ ਇੱਥੇ ਆਏ ਕਦੇ ਤੁਹਾਡੇ ਕੋਲ ਕੈਲਾਸ਼ ਜੀ? ਹਾਂ ਵੀਰਾ, ਮਾਂ ਦੀਆਂ ਮੌਜਾਂ, ਛੇ ਮਹੀਨੇ ਤਾਜ ਹੋਰਾਂ ਕੋਲ ਆਉਂਦੀ ਹੈ ਹਰ ਸਾਲ, ਦੋ ਕੁ ਮਹੀਨੇ ਮੇਰੇ ਕੋਲ ਆ ਜਾਂਦੀ ਹੈ। ਇੱਥੇ ਮਾਂ ਬੋਰ ਹੋ ਜਾਂਦੀ ਹੈ, ਕਹਿੰਦੀ ਤੂੰ ਬਾਹਲੀਆਂ ਗੱਲਾਂ ਨਹੀਂ ਕਰਦੀ, ਬਸ ਲਿਖਦੀ ਪੜ੍ਹਦੀ ਰਹਿੰਦੀ ਹੈ। ਉਹ ਜ਼ਿਆਦਾ ਤਾਜ ਤੇ ਨਿਮਰਤ ਕੋਲ ਰਹਿ ਕੇ ਖੁਸ਼ ਹੁੰਦੀ ਹੈ। ਮਾਂ ਦਾ ਜ਼ਿਕਰ ਆਉਂਦਿਆਂ ਉਸਦੇ ਚਿਹਰੇ ਤੇ ਰੌਣਕ ਮੁੜ ਆਈ। ਚਾਹ ਤੇਰੀ ਸਵਾਦ ਹੈ, ਫਿਰ ਉਹੀ ਗੱਲ ਕਹਾਂਗੀ, ਬਿਲਕੁਲ ਮੇਰੀ ਮਾਂ ਦੇ ਹੱਥਾਂ ਵਾਲੀ। ਰਾਤ ਨੂੰ ਕੀ ਖਾਏਂਗੀ ਵੀਰਾ? ਕੁਝ ਨਹੀਂ, ਅੱਜ ਸਾਰਾ ਦਿਨ ਆਪਾਂ ਖਾਂਦੇ ਪੀਂਦੇ ਹੀ ਰਹੇ ਹਾਂ, ਅੱਜ ਰਾਤ ਨੂੰ ਕੁਝ ਨਹੀਂ ਖਾਣਾ ਆਪਾਂ। ਅੱਜ ਆਪਾਂ ਦੋਵੇਂ ਰਾਤ ਦਾ ਵਰਤ ਰੱਖਾਂਗੇ। <laughs> ਨਾ ਨਾ ਨਾ, ਆਪਾਂ ਕਿਉਂ ਵਰਤ ਰੱਖਣਾ? ਆਪਾਂ ਇੱਦਾਂ ਕਰਦੇ ਹਾਂ, ਚਾਹ ਪੀ ਕੇ ਨਾ ਉੱਪਰ ਬਾਲਕੋਨੀ 'ਚ ਬੈਠਦੇ ਹਾਂ, ਜਾਂ ਜੇ ਤੇਰਾ ਮਨ ਹੈ ਤਾਂ ਬਾਹਰ ਬੀਚ 'ਤੇ ਲੰਬੀ ਵਾਕ ਕਰ ਆਉਂਦੇ ਹਾਂ, ਅਤੇ ਫਿਰ ਜੇ ਭੁੱਖ ਲੱਗੀ ਤਾਂ ਆਪਾਂ ਪੀਜ਼ਾ ਮੰਗਵਾ ਲਵਾਂਗੇ। ਕਿਉਂ, ਕੀ ਖਿਆਲ ਹੈ ਤੇਰਾ? ਹਾਂਜੀ ਠੀਕ ਹੈ ਇੱਦਾਂ, ਪਰ ਅੱਜ ਆਪਾਂ ਨਾ ਉੱਪਰ ਬਾਲਕੋਨੀ ਦੀ ਛੱਤ 'ਤੇ ਹੀ ਡੇਰਾ ਲਾਉਂਦੇ ਹਾਂ। ਬੀਚ ਵਾਕ ਮੈਂ ਸਵੇਰੇ ਘੰਟੇ ਦੀ ਕਰ ਆਈ ਸੀ।
ਠੀਕ ਹੈ। ਦਸ ਪੰਦਰਾਂ ਮਿੰਟਾਂ ਬਾਅਦ ਅਸੀਂ ਉੱਪਰ ਬਾਲਕੋਨੀ ਤੇ ਆ ਬੈਠੇ। ਉੱਪਰ ਕਾਫੀ ਧੁੱਪ ਸੀ, ਪਰ ਛਾਵੇਂ ਕਰਕੇ ਸਾਡੀਆਂ ਕੁਰਸੀਆਂ ਛਾਂ ਵਿੱਚ ਸਨ ਤੇ ਸਾਹਮਣੇ ਸਮੁੰਦਰ ਤੋਂ ਠੰਡੀ ਠੰਡੀ ਹਵਾ ਵੀ ਆ ਰਹੀ ਸੀ। ਮੈਂ ਸਹੀ ਸਮਾਂ ਦੇਖ ਪਰਮ ਵਾਲੀ ਗੱਲ ਅਗਾਂਹ ਤੋਰ ਲਈ। ਮੈਂ ਵੀ ਮਨੋ ਮਨੀ ਉਤਾਵਲੀ ਜਾਂ ਜਾਣਨ ਲਈ ਕਿ ਆਖਰ ਹੋਇਆ ਕੀ ਅੰਤ ਵਿੱਚ। ਫਿਰ ਅਗਾਂਹ ਕੀ ਹੋਇਆ ਤੁਹਾਡੀ ਜ਼ਿੰਦਗੀ ਵਿੱਚ ਕੈਲਾਸ਼ ਜੀ? ਕੁਝ ਠੀਕ ਹੋਇਆ? ਪਰਮ ਜੀ ਦਾ ਸੁਭਾਅ ਜਾਂ ਉਸ ਦੀ ਮਾਂ ਦਾ ਬਿਹੇਵ ਕੀ ਚੇਂਜ ਆਇਆ ਉਹਨਾਂ ਵਿੱਚ ਸਮੇਂ ਦੇ ਨਾਲ? ਨਾ ਵੀਰਾ, ਕਿੱਥੇ ਕੁਝ ਨਹੀਂ ਸੁਧਰਿਆ। ਮੈਂ ਬਹੁਤ ਕੋਸ਼ਿਸ਼ ਕਰ ਰਹੀ ਸੀ। ਹੁਣ ਮਾਤਾ ਮੈਨੂੰ ਕਦੇ ਫੋਨ ਕਰਕੇ ਇਹ ਵੀ ਨਾ ਆਖਦੀ ਕਿ ਤੂੰ ਕਦੋਂ ਆਉਣਾ। ਸਭ ਕੁਝ ਬਦਲ ਗਿਆ ਸੀ। ਇੱਕ ਦਿਨ ਮੈਂ ਪਰਮ ਨੂੰ ਫੋਨ ਤੇ ਕਿਹਾ ਕਿ ਤੂੰ ਬਹੁਤ ਬਦਲ ਗਿਆ, ਆਹ ਬਦਲਾਅ ਸਹੀ ਨਹੀਂ ਹੈ। ਪਹਿਲਾਂ ਤੂੰ ਕਿੰਨਾ ਚੰਗਾ ਸੀ, ਬਿਲਕੁਲ ਅਲੱਗ। ਫਿਰ ਉਸਨੇ ਕੀ ਕਿਹਾ ਤੁਹਾਡੀ ਗੱਲ ਸੁਣ ਕੇ? ਕੀ ਕਹਿਣਾ ਸੀ, ਕਹਿੰਦਾ ਮੈਂ ਜਨਾਨੀ ਨਹੀਂ ਫਸਾਉਣੀ ਸੀ, ਪੰਜ ਸਾਲ ਤੋਂ ਇਕੱਲਾ ਸੀ, ਜੋ ਜੋ ਮੇਰੀ ਮੌਮ ਕਹੀ ਗਈ ਉਹ ਮੈਂ ਤੈਨੂੰ ਕਹਿੰਦਾ ਗਿਆ, ਮੈਂ ਤੇ ਜਨਾਨੀ ਫਸਾਉਣੀ ਸੀ ਤੇ ਤੂੰ ਫਸ ਗਈ। ਇਹ ਕਹਿ ਕੇ ਉਹ ਫੋਨ ਤੇ ਜ਼ੋਰ-ਜ਼ੋਰ ਨਾਲ ਹੱਸਣ ਲੱਗ ਗਿਆ। ਮੇਰੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ। ਇਹ ਕੀ ਬੋਲ ਰਿਹਾ ਹੈ? ਸੱਚੀ ਮੇਰੇ ਨਾਲ ਇਹੀ ਹੋਇਆ? ਮੈਨੂੰ ਸਮਝ ਨਹੀਂ ਆ ਰਹੀ ਸੀ ਉਹ ਮਜ਼ਾਕ ਕਰਦਾ ਜਾਂ ਸੱਚ ਬੋਲ ਰਿਹਾ। ਕੋਈ ਵੀ ਫੈਸਟੀਵਲ ਜਾਂ ਦਿਹਾੜਾ ਹੋਣਾ, ਮੈਂ ਬੈਗ ਭਰ ਕੇ ਉਸ ਲਈ ਗਿਫਟ ਖਰੀਦ ਕੇ ਲੈ ਕੇ ਜਾਣੇ। ਸਾਡੇ ਮਿਲਣ ਤੋਂ ਬਾਅਦ ਪਹਿਲੀ Diwali, Dussehra, Christmas, New Year, Valentine Day ਅਤੇ ਉਸ ਦਾ ਜਨਮ ਦਿਨ, ਹਰ ਮੌਕੇ 'ਤੇ ਮੈਂ ਉਸ ਨੂੰ ਕੀਮਤੀ ਤੋਹਫੇ ਦਿੱਤੇ। ਤੇ ਉਸਨੇ ਵੀ ਕਦੇ ਤੁਹਾਨੂੰ ਕੋਈ ਦਿੱਤਾ? ਨਹੀਂ, ਕਦੇ ਕਿਸੇ ਵੀ ਫੈਸਟੀਵਲ ਜਾਂ ਦਿਹਾੜੇ 'ਤੇ ਉਸਨੇ ਮੈਨੂੰ ਕੁਝ ਵੀ ਨਹੀਂ ਦਿੱਤਾ। ਈਵਨ ਕ੍ਰਿਸਮਸ, ਨਿਊ ਈਅਰ ਅਤੇ ਫਸਟ ਵੈਲੈਂਟਾਈਨ ਡੇ 'ਤੇ ਵੀ ਨਹੀਂ। ਮੇਰੇ ਲਈ ਇਹ ਗਿਫਟ ਗੁਫਟ ਮੈਟਰ ਨਹੀਂ ਕਰਦੇ ਸਨ ਸੱਚ ਪੁੱਛੇ ਤਾਂ। ਪਰ ਹਾਂ, ਇਹ ਗੱਲ ਮੇਰਾ ਪਰਿਵਾਰ ਮਹਿਸੂਸ ਕਰਨ ਲੱਗ ਗਿਆ ਸੀ। ਮੇਰਾ ਬੇਟਾ, ਮੇਰੀ ਮਾਂ ਅਕਸਰ ਇਹ ਗੱਲ ਸੋਚਦੇ ਕਿ ਹਮੇਸ਼ਾ ਫੈਸਟੀਵਲ ਜਾਂ ਦਿਹਾੜੇ 'ਤੇ ਇਹੀ ਕਿਉਂ ਝੋਲੇ ਭਰ ਕੇ ਲੈ ਕੇ ਜਾਂਦੀ ਹੈ ਤੇ ਉਹ ਕਦੇ ਕੁਝ ਨਹੀਂ ਲੈ ਕੇ ਆਉਂਦਾ। ਇਹ ਕੁਦਰਤੀ ਗੱਲ ਹੈ ਵੀਰਾ, ਨਾਰਮਲ ਇਨਸਾਨ ਇਹ ਸੋਚਦਾ ਹੀ ਹੈ। ਪਰ ਮੈਂ ਇਹ ਗੱਲਾਂ ਵੀ ਅਣਡਿੱਠੀਆਂ ਕਰ ਦਿੱਤੀਆਂ। ਮੇਰੇ ਲਈ ਉਸ ਦਾ ਪਿਆਰ ਮੋਰ ਇੰਪੋਰਟੈਂਟ ਸੀ, ਚੀਜ਼ਾਂ ਨਹੀਂ। ਮੈਂ ਜ਼ਿੰਦਗੀ ਵਿੱਚ ਬਹੁਤ ਪੈਸਾ ਕਮਾਇਆ ਸੀ, ਮੈਨੂੰ ਉਸ ਦੇ ਪੈਸੇ ਦੀ ਲੋੜ ਨਹੀਂ ਸੀ, ਉਸ ਦੇ ਸਾਥ ਦੀ ਲੋੜ ਸੀ। ਮੈਂ ਹੁਣ ਉਦਾਸ ਰਹਿਣ ਲੱਗ ਗਈ ਸਾਂ। ਮੈਨੂੰ ਸੁਪਨੇ ਬਿਖਰਦੇ ਨਜ਼ਰ ਆ ਰਹੇ ਸਨ। ਮੇਰੇ ਬੇਟੇ ਨੂੰ ਭਿਣਕ ਪੈ ਰਹੀ ਸੀ ਕਿ ਕੁਝ ਰੋਂਗ ਹੋ ਰਿਹਾ। ਇੱਕ ਦਿਨ ਉਸਨੇ ਮੈਨੂੰ ਕੋਲ ਬਿਠਾ ਕੇ ਪੁੱਛਿਆ ਤਾਂ ਮੈਂ ਧਾਹਾਂ ਮਾਰ ਕੇ ਰੋ ਪਈ ਤੇ ਆਪਣੇ ਵੀਹਾਂ ਵਰਿਆਂ ਦੇ ਪੁੱਤ ਅੱਗੇ ਚਾਹੁੰਦਿਆਂ ਵੀ ਦੁੱਖ ਫੋਲ ਦਿੱਤਾ। ਉਸ ਦਾ ਬਦਲਦਾ ਸੁਭਾਅ ਮੈਨੂੰ ਅੰਦਰੋਂ ਅੰਦਰ ਹੀ ਖਾ ਰਿਹਾ ਸੀ। ਲੋਕ ਕਹਿੰਦੇ ਹਨ ਜੇ ਕਿਸੇ ਨੂੰ ਜਿਉਂਦੇ ਜੀ ਮਾਰਨਾ ਤਾਂ ਉਸ ਨੂੰ ਪਹਿਲਾਂ ਬੇਪਨਾਹ ਮੁਹੱਬਤ ਕਰੋ, ਸੁਪਨੇ ਦਿਖਾਓ ਸੋਹਣੇ ਭਵਿੱਖ ਦੇ ਤੇ ਫਿਰ ਹੌਲੀ ਹੌਲੀ ਬਦਲ ਕੇ ਪਰਾਂ ਹੋ ਜਾਓ, ਉਹ ਆਪ ਹੀ ਮਰ ਜਾਵੇਗਾ। ਸ਼ਾਇਦ ਮੇਰੇ ਨਾਲ ਵੀ ਇਹੀ ਹੋ ਰਿਹਾ ਸੀ ਹੁਣ। ਮੈਂ ਚਾਰ ਪੰਜ ਘੰਟੇ ਡਰਾਈਵ ਕਰਕੇ ਉੱਤੇ ਉਹਨਾਂ ਦੇ ਘਰ ਪਹੁੰਚਣਾ ਤਾਂ ਮੇਰੇ ਘਰ ਵੜਨ ਤੋਂ ਦਸ ਪੰਦਰਾਂ ਮਿੰਟ ਪਹਿਲਾਂ ਮਾਤਾ ਨੇ ਘਰੋਂ ਨਿਕਲ ਜਾਣਾ। ਮੈਂ ਅੰਦਰ ਜਾ ਕੇ ਦੇਖਣਾ ਤਾਂ ਕੁਝ ਵੀ ਖਾਣ ਲਈ ਵੀ ਨਾ ਬਣਾਇਆ ਹੋਣਾ। ਦੇਖ ਕੇ ਮੈਨੂੰ ਤਕਲੀਫ ਵੀ ਹੋਣੀ ਕਿ ਅਚਾਨਕ ਕੀ ਹੋ ਰਿਹਾ ਹੈ, ਸਭ ਕੁਝ ਕਿਉਂ ਬਦਲ ਰਿਹਾ ਹੈ। ਮੈਂ ਉਸ ਨਾਲ ਗੱਲ ਕਰਨੀ ਕਿ ਤੇਰੀ ਮਾਂ ਬਦਲ ਕਿਉਂ ਗਈ, ਤਾਂ ਉਸਨੇ ਮੈਨੂੰ ਆਪਣੇ ਸੁਭਾਅ ਅਨੁਸਾਰ ਟੁੱਟ ਕੇ ਪੈ ਜਾਣਾ, ਜੋ ਅਕਸਰ ਅੱਜ ਕੱਲ੍ਹ ਮੇਰੇ ਪ੍ਰਤੀ ਉਸ ਦਾ ਸੁਭਾਅ ਬਦਲਦਾ ਜਾ ਰਿਹਾ ਸੀ। ਤੂੰ ਆਪ ਪੁੱਛ ਲੈ ਨਾ ਮੌਮ ਨੂੰ, ਮੈਨੂੰ ਕਿਉਂ ਕਹਿੰਦੀ ਹੈ? ਉਹਨਾਂ ਦੀ ਗੱਲ ਹੈ, ਉਹਨਾਂ ਨਾਲ ਕਰ, ਮੇਰੇ ਨਾਲ ਨਹੀਂ। ਮੈਂ ਆਖਦੀ ਕਿ ਮੈਂ ਤੇਰੀ ਤੀਵੀਂ ਆ, ਜੇ ਮੈਨੂੰ ਕੋਈ ਗੱਲ ਖਟਕੇਗੀ ਤਾਂ ਮੈਂ ਤੇਰੇ ਨਾਲ ਹੀ ਕਰਾਂਗੀ, ਕਿਸੇ ਹੋਰ ਨਾਲ ਥੋੜ੍ਹੇ। ਫਿਰ ਆਪ ਹੀ ਜਦ ਉਸ ਦਾ ਮੂਡ ਚੰਗਾ ਹੁੰਦਾ, ਮੈਂ ਉਸ ਨੂੰ ਆਖ ਦਿੰਦੀ, ਹੋਰ ਕੁਝ ਨਹੀਂ, ਇਹ ਜੈਲਸੀ ਕੰਪਲੈਕਸ ਹੈ, ਤੇਰੀ ਮਾਂ ਆਪਣੇ ਰਿਸ਼ਤੇ ਤੋਂ ਜੈਲਸ ਹੋ ਰਹੀ ਹੈ। ਇਹ ਇੰਗਲੈਂਡ ਦੀਆਂ ਬਹੁਤ ਸਾਰੀਆਂ ਤੀਵੀਆਂ ਦੀ ਕਾਮਨ ਪ੍ਰੋਬਲਮ ਹੈ ਵੀਰਾ। ਉਹ ਪਹਿਲਾਂ ਰੱਬ ਅੱਗੇ ਅਰਦਾਸ ਕਰੀ ਜਾਣਗੀਆਂ ਕਿ ਟੁੱਟੇ ਘਰ ਵਸ ਜਾਣ ਉਹਨਾਂ ਦੇ ਮੁੰਡਿਆਂ ਦੇ, ਤੇ ਜਦ ਵਸ ਜਾਂਦੇ ਹਨ ਤਾਂ ਸ਼ਾਇਦ ਉਹਨਾਂ ਨੂੰ ਆਪਣਾ ਕੰਟਰੋਲ ਜਾਂਦਾ ਦਿਖਾਈ ਦੇਣ ਲੱਗ ਜਾਂਦਾ ਆਪਣੇ ਮੁੰਡਿਆਂ ਤੋਂ। ਫਿਰ ਇਹੋ ਜਿਹੇ ਡਰਾਮੇ ਕਰਨੇ ਸਟਾਰਟ ਕਰ ਦਿੰਦੀਆਂ ਹਨ ਕਿ ਦੁਬਾਰਾ ਉਹ ਰੰਡਾ ਹੋ ਜਾਵੇ ਤੇ ਉਹਨਾਂ ਮਗਰੇ ਹੀ ਮਾਮ ਮਾਮ ਕਰਦਾ ਫਿਰੇ। ਹਾਂ, ਤੁਸੀਂ ਸਹੀ ਕਹਿੰਦੇ ਹੋ, ਇੱਥੇ ਇੰਗਲੈਂਡ ਦੀ ਇੱਕ ਬਹੁਤ ਵੱਡੀ ਤਰਾਸਦੀ ਰਹੀ ਹੈ ਕਿ ਇੱਥੋਂ ਦੀਆਂ ਕੁੜੀਆਂ ਹੀ ਆਪਣੇ ਨਿਆਣਿਆਂ ਦਾ ਘਰ ਵਸਣ ਨਹੀਂ ਦਿੰਦੀਆਂ। ਮੈਂ ਵੀ ਇਹੋ ਜਿਹੀ ਕੈਟੇਗਰੀ ਦੀਆਂ ਕੁਝ ਕੁੜੀਆਂ ਨੂੰ ਜਾਣਦੀ ਹਾਂ ਕੈਲਾਸ਼ ਜੀ, ਇਹ ਬਹੁਤ ਖਤਰਨਾਕ ਕੈਟੇਗਰੀ ਹੈ। ਹੋਰ ਨਹੀਂ ਤਾਂ ਕੀ, ਮੈਂ ਤੇ ਆਪਣਾ ਆਪ ਫਸਿਆ ਮਹਿਸੂਸ ਕਰ ਰਹੀ ਸਾਂ। ਉਹ ਜਨਾਨੀ ਰੋਜ਼ ਕੋਈ ਨਾ ਕੋਈ ਪੰਗਾ ਪਾ ਛੱਡਦੀ। ਮੈਂ ਬਥੇਰਾ ਕੋਸ਼ਿਸ਼ ਕਰਦੀ ਕਿ ਸਭ ਠੀਕ ਰਹੇ, ਪਰ ਉਸਨੇ ਜਿਸ ਤਰ੍ਹਾਂ ਸਹੁੰ ਖਾ ਲਈ ਸੀ ਸਾਨੂੰ ਦੋਹਾਂ ਨੂੰ ਅਲੱਗ ਕਰਨ ਦੀ, ਉਸ ਦੀ ਕੀਤੀ ਹਰ ਗੱਲ, ਹਰ ਚਲਾਕੀ ਮੇਰੇ ਤੱਕ ਪਹੁੰਚ ਜਾਂਦੀ। ਤੁਹਾਨੂੰ ਕੋਈ ਪਰਿਵਾਰ ਵਿੱਚੋਂ ਹੀ ਦੱਸ ਦਿੰਦਾ ਸੀ? ਹਾਂ ਵੀਰਾ, ਮੈਂ ਸਾਡਾ ਦੋਹਾਂ ਦਾ ਰਿਸ਼ਤਾ ਨਹੀਂ ਵਿਗਾੜਨਾ ਚਾਹੁੰਦੀ ਸੀ, ਮੇਰਾ ਮੋਹ ਵੀ ਸੀ ਉਸ ਨਾਲ। ਇੱਕ ਵਾਰ ਮੈਂ ਤਿੰਨਾਂ ਦਿਨਾਂ ਲਈ ਉੱਥੇ ਗਈ। ਉਸ ਦਿਨ ਸ਼ਨੀਵਾਰ ਸੀ। ਹਰ ਸ਼ਨੀਵਾਰ ਇਹ ਟੱਬਰ ਬਾਹਰੋਂ ਹੀ ਖਾਣਾ ਮੰਗਾਉਂਦਾ। ਉਸ ਦਿਨ ਉਹ ਮੈਨੂੰ ਆਖਣ ਲੱਗ ਗਿਆ, ਆ ਜਾ ਆਪਾਂ ਬਾਹਰੋਂ ਪੀਜ਼ਾ ਚੁੱਕ ਲਿਆਈਏ। ਮੈਂ ਸ਼ੂ ਪਾ ਕੇ ਉਸ ਨਾਲ ਕਾਰ ਵੱਲ ਤੁਰ ਪਈ। ਬਾਹਰ ਨਿਕਲਣ ਲੱਗੇ ਤਾਂ ਉਹ ਸਾਹਮਣੇ ਆ ਖੜੋਈ। ਕਿੱਧਰ ਚੱਲਿਆ? ਪਰਮ ਕਹਿੰਦਾ, ਪੀਜ਼ਾ ਲੈਣ ਚੱਲੇ ਆਂ। ਅੱਗਿਓਂ ਕਹਿੰਦੀ, can we afford it? ਤੇਰੇ ਕੋਲ ਪੈਸੇ ਹਨ? ਮੈਂ ਦਿਆਂ? ਮੇਰੇ ਕੋਲ ਪੰਜ ਪਾਉਂਡ ਹਨ, ਉਹ ਲੈ ਜਾ ਜੇ ਲੈ ਕੇ ਜਾਣੇ। ਓ ਮਾਈ ਗॉड, ਸੱਚੀ ਕਲਾਸ ਜੀ? Can't believe it. ਮੈਂ ਹੈਰਾਨ ਸਾਂ ਗੱਲਾਂ ਸੁਣ ਸੁਣ। ਵੀਰਾ, ਮੈਂ ਸ਼ੌਕ ਗਈ ਮਾਤਾ ਦੀ ਗੱਲ ਸੁਣ ਕੇ। ਅਸਲ ਵਿੱਚ ਉਹ ਮੈਨੂੰ ਇਹ ਦਿਖਾਉਣਾ ਚਾਹੁੰਦੀ ਸੀ ਕਿ ਪਰਮ ਕੋਲ ਪੈਸੇ ਨਹੀਂ ਹਨ, ਕਿਤੇ ਪੈਸਿਆਂ ਕਰਕੇ ਨਾ ਮਗਰ ਲੱਗੀ ਹੋਵੇ ਉਸਦੇ।
ਪਰ ਵੀਰਾ, ਰੱਬ ਦੀ ਸਹੁੰ, ਮੈਨੂੰ ਉਸਦੇ ਪੈਸਿਆਂ ਦਾ ਕੋਈ ਲਾਲਚ ਨਹੀਂ ਸੀ, ਨਾ ਕੋਈ ਆਸ ਹੀ ਸੀ। ਭਾਵੇਂ ਉਹ ਮੇਰਾ ਆਦਮੀ ਸੀ, ਫਿਰ ਵੀ ਮੈਂ ਇਹ ਸੋਚਦੀ ਕਿ ਜਦ ਮੈਂ ਉਸ ਕੋਲ ਜਾ ਕੇ ਪਰਮਾਨੈਂਟ ਰਹਾਂਗੀ ਉਦੋਂ ਦੇਖੀ ਜਾਵੇਗੀ, ਹਾਲੇ ਮੈਂ ਆਪਣਾ ਖਰਚਾ ਆਪ ਚੁੱਕ ਰਹੀ ਸਾਂ। ਦਿਨ ਬ ਦਿਨ ਇਹੋ ਜਿਹੀਆਂ ਘਟਨਾਵਾਂ ਹੁੰਦੀਆਂ ਰਹਿਣੀਆਂ। ਮੈਨੂੰ ਆਪਣੇ ਆਪ ਨਾਲ ਘਿਰਨਾ ਮਹਿਸੂਸ ਹੋਣ ਲੱਗ ਪਈ। ਮੇਰਾ ਖੁਦ ਦਾ ਸੁਭਾਅ ਚਿੜਚਿੜਾ ਹੋਣ ਲੱਗ ਗਿਆ। ਜਦ ਉਸਦੇ ਘਰ ਜਾਣਾ, ਮਾਤਾ ਨੇ ਮੈਨੂੰ ਵਾਧੂ ਫੀਲ ਕਰਾਉਣ 'ਚ ਕੋਈ ਕਸਰ ਨਾ ਛੱਡਣੀ। ਪਰਮ ਨੂੰ ਦੱਸਣ ਦੀ ਕੋਸ਼ਿਸ਼ ਕਰਨੀ ਤਾਂ ਉਸਨੇ ਭੜਕ ਉੱਠਣਾ। ਖਬਰਦਾਰ ਜੇ ਮੇਰੀ ਮਾਂ ਬਾਰੇ ਕੁਝ ਕਿਹਾ ਤਾਂ ਮੇਰਾ ਰੋਕ ਹੈ ਰੋਕ, ਮੈਂ ਕਿਸੇ ਨਾਲ ਵੀ ਗੱਲ ਨਹੀਂ ਕਰ ਸਕਦੀ। ਰੋਕ ਹੈ? ਉਹ ਕਿਵੇਂ? ਮੈਂ ਕੈਲਾਸ਼ ਜੀ ਤੋਂ ਹੈਰਾਨ ਹੋ ਕੇ ਸਵਾਲ ਪੁੱਛਿਆ। ਕੀ ਪਤਾ ਵੀਰਾ, ਅੱਗ ਲੱਗਣਾ, ਮੈਂ ਤਾਂ ਸੁਣਿਆ ਪਹਿਲੀ ਵਾਰ ਸੀ ਕਿ ਕੋਈ ਆਪਣੀ ਮਾਂ ਨੂੰ ਰੋਕ ਸਕਦਾ ਹੈ। ਇਹ ਨਾ ਕੈਲਾਸ਼ ਵੀ ਹੱਸ ਪਈ। ਹਾਏ ਹਾਏ, ਫਿਰ ਮਾਈ ਨੇ ਤਾਂ ਪੂਰਾ ਵਸ 'ਚ ਕੀਤਾ ਸੀ ਉਸਨੂੰ। ਹਾਂ, ਇੰਝ ਹੀ ਕਹਿ ਲਾ। ਮਾਤਾ ਚਾਲਾਂ ਚੱਲਦੀ ਗਈ, ਅਸੀਂ ਦੂਰ ਹੁੰਦੇ ਗਏ। ਮੈਂ ਬਹੁਤ ਕੋਸ਼ਿਸ਼ ਕੀਤੀ ਕਿ ਉਸ ਦੀ ਵਜ੍ਹਾ ਨਾਲ ਸਾਡੇ 'ਚ ਫਰਕ ਨਾ ਪਵੇ, ਪਰ ਉਹ ਜਨਾਨੀ ਪਾਕਿਸਤਾਨੀ ਡਰਾਮੇ ਦੇਖ ਦੇਖ ਪੂਰੀ ਟ੍ਰੇਨਡ ਹੋਈ ਸੀ। ਹੱਦ ਉਸ ਵੇਲੇ ਹੋਣ ਲੱਗ ਗਈ ਜਦੋਂ ਘਰ ਵਿੱਚ ਉਸ ਦੀ ਪੁਰਾਣੀ ਜਨਾਨੀ ਦੀਆਂ ਫੋਟੋਆਂ ਕੱਢ ਕੇ ਲਾਉਣ ਲੱਗ ਗਈ। ਉਸ ਨੂੰ ਪਤਾ ਸੀ ਮੈਂ ਫੋਟੋ ਦੇਖ ਕੇ ਪਰਮ ਨਾਲ ਲੜਾਂਗੀ, ਪਰ ਇਸ ਤਰ੍ਹਾਂ ਦਾ ਕੁਝ ਨਾ ਹੋਇਆ। ਮੈਂ ਬਹੁਤ ਹੀ ਸੁਚੱਜੇ ਢੰਗ ਨਾਲ ਪਰਮ ਨਾਲ ਗੱਲ ਕੀਤੀ ਕਿ ਆਹ ਜੋ ਹੋ ਰਿਹਾ ਸਹੀ ਨਹੀਂ ਹੈ। ਮੈਂ ਤੇਰੇ ਨਾਲ ਇਸ ਕਰਕੇ ਨਹੀਂ ਜੁੜੀ, ਇਹ ਮਾਹੌਲ ਮੇਰੇ ਲਈ ਨਹੀਂ ਹੈ। ਮੇਰਾ ਦਮ ਘੁੱਟਦਾ ਇਸ ਮਾਹੌਲ ਵਿੱਚ। ਕਿੱਥੇ ਮੈਂ ਪੜ੍ਹਨ ਲਿਖਣ ਵਾਲੀ ਇੱਕ ਸੁਲਝੀ ਹੋਈ ਔਰਤ, ਸੌ ਲੋਕਾਂ 'ਚ ਉੱਠਣਾ ਬੈਠਣਾ, ਕਿੱਥੇ ਮੈਂ ਇੱਕ ਬਜ਼ੁਰਗ ਔਰਤ ਦੀਆਂ ਚਾਲਾਂ ਦਾ ਮੋਹਰਾ ਬਣ ਕੇ ਰਹਿ ਗਈ ਸਾਂ। ਮੈਂ ਬਹੁਤ ਪਰੇਸ਼ਾਨ ਰਹਿਣ ਲੱਗੀ। ਹੁਣ ਦੋ ਹਫ਼ਤੇ ਬਾਅਦ ਮੇਰਾ ਜਾਣਾ ਬੰਦ ਹੋ ਗਿਆ। ਹੁਣ ਮੈਂ ਚਾਰ ਹਫ਼ਤੇ ਬਾਅਦ ਜਾਂਦੀ, ਉਹ ਵੀ ਵਿੱਚ ਵਿੱਚ ਮੇਰੇ ਵੱਲ ਦੋ ਦਿਨ ਰਹਿ ਜਾਂਦਾ। ਜਦੋਂ ਤੁਹਾਡੇ ਵੱਲ ਆਉਂਦਾ ਉਦੋਂ ਸੁਭਾਅ ਕਿੱਦਾਂ ਹੁੰਦਾ ਉਹਨਾਂ ਦਾ? ਉੱਥੇ ਨਾਲੋਂ ਅਲੱਗ, ਬਹੁਤ ਅਲੱਗ, ਪਿਆਰ ਨਾਲ ਬੋਲਦਾ ਤੇ ਕਰਦਾ, ਬਹੁਤ ਵਧੀਆ ਰਹਿੰਦਾ। ਪਰ ਜਦ ਮੈਂ ਉੱਥੇ ਜਾਂਦੀ ਤਾਂ ਬਿਲਕੁਲ ਅਲੱਗ ਹੁੰਦਾ। ਇਸ ਦਾ ਮਤਲਬ ਮੇਨ ਪੁਆੜੇ ਦੀ ਜੜ੍ਹ ਉਹ ਬੁੜੀ ਸੀ ਕੈਲਾਸ਼ ਜੀ। ਹਾਂ ਸ਼ਾਇਦ, ਪਰ ਉਸ ਦਾ ਆਪਣਾ ਵੀ ਤਾਂ ਦਿਮਾਗ ਸੀ। ਮੈਂ ਹੈਰਾਨ ਸਾਂ ਕਿ ਉਸ ਨੂੰ ਕਿਉਂ ਦਿਖਾਈ ਨਹੀਂ ਦੇ ਰਿਹਾ ਸੀ। ਖੈਰ, ਉਹ ਮੈਨੂੰ ਆਖਦਾ, ਮੇਰੀ ਮਾਂ ਮੇਰਾ ਸਭ ਕੁਝ ਆ, ਮੇਰੀ ਰੋਕ ਆ ਮੇਰੀ ਮਾਂ। ਮੇਰੀ ਤੀਵੀਂ ਜਾਣ ਬਾਅਦ ਮੇਰੀ ਮਾਂ ਨੇ ਮੇਰਾ ਘਰ ਸਾਂਭਿਆ, ਮੇਰੇ ਨਿਆਣੇ ਸਾਂਭੇ। ਜੇ ਮੇਰੇ ਮਾਂ-ਬਾਪ ਨਾ ਨਾ ਹੁੰਦੇ, ਮੇਰੇ ਨਿਆਣੇ ਕਿਸਨੇ ਪਾਲਣੇ ਸਨ? ਜੇ ਮੇਰੇ ਨਾਲ ਰਹਿਣਾ, ਤੈਨੂੰ ਮੇਰੇ ਮਾਂ-ਪਿਓ ਦਾ ਸਤਿਕਾਰ ਕਰਨਾ ਪੈਣਾ। ਉਹ ਜੋ ਮਰਜ਼ੀ ਕਰਨ ਬੋਲਣ, ਤੂੰ ਕੁਝ ਨਹੀਂ ਬੋਲ ਸਕਦੀ, ਨਾ ਕਹਿ ਸਕਦੀ ਐ। ਮੈਂ ਤੈਨੂੰ ਛੱਡ ਸਕਦਾ, ਆਪਣੇ ਮਾਂ-ਪਿਓ ਨੂੰ ਨਹੀਂ। ਹਾਏ ਹਾਏ, ਆਹ ਕੀ ਸੀ? ਮੈਂ ਗੱਲਾਂ ਸੁਣ ਸੁਣ ਹੈਰਾਨ ਹੋ ਰਹੀ ਸਾਂ। ਦੁੱਖ ਦੀ ਗੱਲ ਤਾਂ ਇਹ ਸੀ ਵੀਰਾ ਕਿ ਮੈਂ ਆਪਣੀ ਜ਼ਬਾਨ ਵਿੱਚੋਂ ਇੱਕ ਵੀ ਲਫ਼ਜ਼ ਉਹਨਾਂ ਦੋਹਾਂ ਨੂੰ ਕਦੀ ਮਾੜਾ ਨਹੀਂ ਬੋਲਿਆ ਸੀ। ਹਮੇਸ਼ਾ ਮੰਮੀ ਜੀ, ਡੈਡੀ ਜੀ ਕਹਿ ਕੇ ਗੱਲ ਕੀਤੀ ਸੀ।
ਜੇ ਕੁਝ ਗੱਲ ਹੁੰਦੀ ਤਾਂ ਬਸ ਪਰਮ ਨੂੰ ਆਖ ਦਿੰਦੀ ਕਿ ਉਹ ਬਦਲ ਗਈ ਹੈ। ਕਿਉਂ ਬਦਲੀ, ਇਸ ਸਵਾਲ ਦੀ ਹੁਣ ਮੈਨੂੰ ਸਮਝ ਆ ਗਈ ਸੀ। ਖੈਰ, ਸਮਾਂ ਚਾਲੇ ਚੱਲਦਾ ਗਿਆ। ਮੈਂ ਮਾਤਾ ਦਾ ਉਸ ਕੋਲ ਜ਼ਿਕਰ ਕਰਨਾ ਬੰਦ ਕਰ ਦਿੱਤਾ। ਉਹ ਜੋ ਵੀ ਚਾਲਾਂ ਚੱਲਦੀ ਮੈਂ ਇਗਨੋਰ ਕਰ ਦਿੰਦੀ। ਮੈਂ ਆਪਣਾ ਘਰ ਹਰ ਹਾਲ ਵਿੱਚ ਵਸਾਉਣਾ ਚਾਹੁੰਦੀ ਸੀ। ਮੇਰਾ ਜਨਮ ਦਿਨ ਨੇੜੇ ਆ ਰਿਹਾ ਸੀ। ਉਸਨੇ ਆਪ ਹੀ ਮੈਨੂੰ ਕਿਹਾ, ਕੰਮ ਤੋਂ ਵੀਕ ਦੀਆਂ ਛੁੱਟੀਆਂ ਲੈ ਲੈ, ਆਪਾਂ ਆਊਟ ਆਫ ਕੰਟਰੀ ਘੁੰਮਣ ਚੱਲਦੇ ਹਾਂ। ਮੈਂ ਵੀ ਛੁੱਟੀਆਂ ਲੈ ਲੈਣੀਆਂ ਹਨ। ਉਹ ਇਹ ਤਾਂ ਤੁਹਾਡੇ ਲਈ ਖੁਸ਼ਖਬਰੀ ਸੀ। ਹਾਂ, ਮੈਂ ਖੁਦ ਹੈਰਾਨ ਸੀ। ਮੈਂ ਸੋਚਿਆ ਸ਼ੁਕਰ ਹੈ ਮਾਲਕਾ, ਸਾਡੇ ਸਭ ਠੀਕ ਹੋਣ ਲੱਗਾ। ਮੈਂ ਵੀਕ ਦੀਆਂ ਛੁੱਟੀਆਂ ਲੈ ਲਈਆਂ ਤੇ ਉਸਨੇ ਵੀ। ਸਿਰਫ ਦੋ ਵੀਕ ਰਹਿ ਗਏ ਸਨ ਮੇਰੇ ਬਰਥਡੇ ਨੂੰ, ਪਰ ਉਸਨੇ ਹਾਲੇ ਵੀ ਕਿਤੇ ਜਾਣ ਲਈ ਕੁਝ ਬੁੱਕ ਨਹੀਂ ਕੀਤਾ ਸੀ। ਜਦ ਅਸੀਂ ਨਵੇਂ-ਨਵੇਂ ਮਿਲੇ ਸਾਂ, ਉਹ ਗੱਲਾਂ ਵਿੱਚ Cape Town, Bali, Mauritius, Barbados, Cuba, ਪਤਾ ਨਹੀਂ ਕਿੱਥੋਂ ਕਿੱਥੋਂ ਦੇ ਸੁਪਨੇ ਦਿਖਾਉਂਦਾ ਸੀ। ਪਰ ਅਸਲੀਅਤ ਇਹ ਸੀ ਕਿ ਸਾਲ ਹੋ ਚੱਲਾ ਸੀ ਮੈਂ ਆਪਣੇ ਘਰ ਤੋਂ ਉਹਦੇ ਘਰ ਤੱਕ ਤੇ ਉਹ ਆਪਣੇ ਘਰ ਤੋਂ ਮੇਰੇ ਘਰ ਦਾ ਸਫ਼ਰ ਹੀ ਤੈਅ ਕਰ ਰਹੇ ਸਾਂ। ਕਿਊਬਾ ਹੁਣੀਂ ਤਾਂ ਪਤਾ ਨਹੀਂ ਕਿਸ ਕੋਨੇ ਵੜ ਗਏ ਸਨ। ਖੈਰ, ਗੱਲ ਮੁਲਕ ਘੁੰਮਣ ਦੀ ਵੀ ਨਹੀਂ ਸੀ, ਗੱਲ ਵਾਅਦੇ ਕਰਨ ਦੀ ਸੀ, ਝੂਠੇ ਵਾਅਦੇ। ਇੱਕ ਜਾਲ ਬੁਣਿਆ ਗਿਆ ਸੀ ਤੇ ਮੈਂ ਉਸ ਵਿੱਚ ਫਸ ਗਈ ਸੀ ਤੇ ਮਨ ਹਾਲੇ ਵੀ ਨਹੀਂ ਮੰਨ ਰਿਹਾ ਸੀ ਕਿ ਹੋ ਕੀ ਰਿਹਾ ਹੈ। ਮੈਂ ਆਪਣੇ ਵੱਲੋਂ ਸਭ ਠੀਕ ਕਰਕੇ ਚੱਲਣ ਦੀ ਕੋਸ਼ਿਸ਼ ਕਰ ਰਹੀ ਸੀ। ਫਿਰ ਤੁਸੀਂ ਕਿੱਥੇ ਬਰਥਡੇ ਮਨਾਉਣ ਗਏ, ਕਿਊਬਾ ਜਾਂ ਮੌਰੀਸ਼ੀਅਸ? ਮੈਂ ਸ਼ਰਾਰਤੀ ਸਵਾਲ ਕੀਤਾ। ਮੇਰਾ ਸਵਾਲ ਸੁਣ ਉਹ ਆਪ ਹੀ ਹੱਸ ਪਈ। ਆਹੋ, ਵਰਲਡ ਟੂਰ ਤੇ ਗਏ ਅਸੀਂ ਦੋਵੇਂ। ਨਹੀਂ, ਦੋਵੇਂ ਨਹੀਂ, ਸੌਰੀ, ਤਿੰਨੇ। ਹੈਂ, ਤਿੰਨੇ? ਤੀਜਾ ਕੌਣ ਕੈਲਾਸ਼ ਜੀ? ਮੈਂ ਤਿੰਨੇ ਸੁਣ ਕੇ ਪੁੱਛਿਆ। ਉਹ ਇਸ ਵਾਰ ਖਿੜਖੜਾ ਕੇ ਹੱਸ ਪਈ। ਹੈਂ, ਮੇਰਾ ਪਤੀ ਤੇ ਉਸ ਦਾ ਰੁੱਖ। ਇਸ ਵਾਰ ਅਸੀਂ ਦੋਵੇਂ ਹੱਸ ਪਈਆਂ। ਸੱਚੀ ਤੁਸੀਂ ਤਿੰਨੇ ਵਰਲਡ ਟੂਰ ਤੇ ਗਏ? ਇਸ ਵਾਰ ਮੈਂ ਸੀਰੀਅਸ ਹੋ ਕੇ ਪੁੱਛਿਆ। ਸਵਾਹ ਦੀ ਖੇ। ਮੈਂ ਉਸ ਨੂੰ ਜਦ ਵੀ ਪੁੱਛਦੀ ਕਿ ਆਪਾਂ ਕਦੋਂ ਬੁੱਕ ਕਰਨਾ, ਉਹ ਟਾਲ ਦਿੰਦਾ। ਕੋਈ ਨਾ ਕਰਦੇ ਹਾਂ, ਕਾਹਲੀ ਕਾਹਦੀ ਆ। ਇੱਕ ਦਿਨ ਮੈਂ ਕਿਹਾ ਕਿ ਸਿਰਫ ਦੋ ਵੀਕ ਰਹਿ ਗਏ, ਜੇ ਆਪਾਂ ਜਾਣਾ ਹੈ ਤਾਂ ਕਿਤੇ ਤਾਂ ਬੁੱਕ ਕਰੀਏ, ਜੇ ਨਹੀਂ ਵੀ ਜਾਣਾ ਤਾਂ ਵੀ ਕੋਈ ਨਾ, ਮੈਨੂੰ ਦੱਸ ਦਿਓ। ਫਿਰ ਕੀ ਬੋਲਿਆ? ਹੋਈ ਜਿਸ ਦਾ ਡਰ ਸੀ। ਕਹਿੰਦਾ ਮੌਮ ਕਹਿੰਦੀ ਐ ਤੂੰ ਦੋ ਸਾਲਾਂ ਤੋਂ ਨਿਆਣੇ ਲੈ ਕੇ ਕਿਤੇ ਬਾਹਰ ਨਹੀਂ ਗਿਆ ਘੁੰਮਣ। ਮੈਂ ਹਰ ਵਾਰ ਕਿਹਾ ਕਿ ਪੈਸੇ ਨਹੀਂ ਹਨ ਮੇਰੇ ਕੋਲ, ਜੇ ਹੁਣ ਮੈਂ ਤੇਰੇ ਨਾਲ ਤੁਰ ਪਿਆ ਤਾਂ ਉਹਨਾਂ ਨੇ ਕਹਿਣਾ ਹੁਣ ਕਿੱਦਾਂ ਤੁਰ ਪਿਆ, ਤੀਵੀਂ ਲਈ ਪੈਸੇ ਹੈਗੇ ਆ, ਨਿਆਣਿਆਂ ਲਈ ਨਹੀਂ।
ਤੈਨੂੰ ਪਤਾ ਮੈਂ ਜੁਆਇੰਟ ਫੈਮਿਲੀ ਵਿੱਚ ਰਹਿੰਦਾ, ਮੈਨੂੰ ਬਹੁਤ ਕੁਝ ਸੋਚਣਾ ਪੈਂਦਾ ਹੈ। I hope you understand. Oh my God. ਫਿਰ ਮੌਮ, ਫਿਰ ਤੁਸੀਂ ਕੀ ਕਿਹਾ? ਓਏ ਨਹੀਂ, ਮੈਂ ਕੀ ਕਹਿਣਾ ਸੀ, ਮੈਂ ਕਿਹਾ ਕੋਈ ਨਾ, ਮਨ ਹੌਲਾ ਨਾ ਕਰੋ, ਆਪਾਂ ਨਹੀਂ ਜਾਂਦੇ ਬਾਹਰ। ਫਿਰ ਆਪ ਹੀ ਕਹਿਣ ਲੱਗਾ, ਚੱਲ ਆਪਾਂ ਇੱਥੇ ਯੂਕੇ 'ਚ ਹੀ ਚਾਰ ਪੰਜ ਦਿਨਾਂ ਲਈ ਆਈਲ ਆਫ ਵਾਈਟ ਜਾ ਆਵਾਂਗੇ, ਆਈ ਪ੍ਰੋਮਿਸ। ਮੈਂ ਕਿਹਾ ਠੀਕ ਹੈ, ਨੋ ਵਰੀਜ਼, ਜਿਵੇਂ ਤੁਸੀਂ ਖੁਸ਼। ਅਸੀਂ ਵਾਰੀ ਸਿਰ ਆਉਂਦੇ ਜਾਂਦੇ, ਦੋ ਵੀਕ ਬਾਅਦ ਦੋ ਰਾਤਾਂ ਲਈ ਵੀਕਐਂਡ 'ਤੇ ਮੈਂ ਜਾਂਦੀ ਤੇ ਉਸ ਤੋਂ ਬਾਅਦ ਦੋ ਵੀਕ ਬਾਅਦ ਉਹ ਮੇਰੇ ਕੋਲ ਆਉਂਦਾ। ਭਾਵ ਅਸੀਂ ਮਹੀਨੇ 'ਚ ਦੋ ਵਾਰ ਮਿਲਦੇ। ਇਸ ਵਾਰ ਮੇਰੀ ਵਾਰੀ ਸੀ, ਮੈਂ ਉੱਥੇ ਗਈ। ਮਾਤਾ ਦਾ ਉਹੀ ਬਿਹੇਵ, ਮੂੰਹ ਜਿਹਾ ਫੁਲਾਇਆ, ਨਾ ਚੱਜ ਨਾਲ ਗੱਲ ਕਰੇ ਨਾ ਬੋਲੇ। ਹੁਣ ਮੈਂ ਵੀ ਚੁੱਪ ਹੀ ਰਹਿੰਦੀ, ਉਸ ਕੋਲ ਵੀ ਕੋਈ ਕੰਪਲੇਂਟ ਨਾ ਕਰਦੀ, ਬਸ ਉਹਨਾਂ ਦੋਹਾਂ ਨੂੰ ਖਾਣਾ ਬਣਾ ਕੇ ਜ਼ਰੂਰ ਦਿੰਦੀ ਆਪਣੇ ਵੱਲੋਂ। ਦੋਵਾਂ ਨਾਲ ਟਾਈਮ ਵੀ ਸਪੈਂਡ ਕਰਦੀ, ਗੱਲਾਂ ਵੀ ਕਰਦੀ। ਇੱਕ ਦਿਨ ਅਸੀਂ ਦੋਵੇਂ ਟੀਵੀ ਰੂਮ ਵਿੱਚ ਬੈਠੇ ਸੀ। ਮੈਂ ਕੁਝ ਲੈਣ ਕਿਚਨ ਵਿੱਚ ਗਈ। ਮਾਤਾ ਪਿਤਾ ਦੂਸਰੇ ਕਮਰੇ ਵਿੱਚ ਬੈਠਦੇ ਸਨ। ਮੈਂ ਕੋਲੋਂ ਲੰਘ ਕੇ ਕਿਚਨ 'ਚ ਜਾਣਾ ਸੀ, ਉਹਨਾਂ ਦੀ ਮੇਰੇ ਵੱਲ ਪਿੱਠ ਸੀ। ਮੈਨੂੰ ਉਹਨਾਂ ਨੇ ਨਹੀਂ ਦੇਖਿਆ। ਕਿਚਨ ਦਾ ਇੱਕ ਦਰਵਾਜ਼ਾ ਉਸ ਰੂਮ ਵਿੱਚ ਵੀ ਖੁੱਲ੍ਹਦਾ ਸੀ। ਉਹ ਦਰਵਾਜ਼ਾ ਖੁੱਲ੍ਹਾ ਹੋਣ ਕਰਕੇ ਉਹਨਾਂ ਦੀਆਂ ਗੱਲਾਂ ਸਾਫ਼-ਸਾਫ਼ ਮੇਰੇ ਕੰਨਾਂ ਤੱਕ ਪਹੁੰਚ ਰਹੀਆਂ ਸਨ। ਅਚਾਨਕ ਮੇਰੇ ਕੰਨ ਵਿੱਚ ਆਵਾਜ਼ ਆਈ, ਇਹਨਾਂ ਦੋਵਾਂ ਦੀ ਬਾਹਲੀ ਬਣਦੀ ਨਹੀਂ ਆ, ਚੁੜ-ਚੁੜ ਹੁੰਦੀ ਰਹਿੰਦੀ ਆ। ਜਨਾਨੀ ਦੇਖਣ ਨੂੰ ਭੋਲੀ ਲੱਗਦੀ ਆ, ਪਰ ਬਹੁਤ ਤੇਜ਼ ਆ। ਦੇਖ ਕਿੱਦਾਂ ਜੁੱਤੀ ਥੱਲੇ ਰੱਖਣਾ ਚਾਹੁੰਦੀ ਆ ਰਿੱਕੀ ਨੂੰ। ਮਗਰ ਮਗਰ ਟੱਪਦਾ ਫਿਰਦਾ ਉਹ ਵੀ, ਕਦੇ ਕਿਸੇ ਹੋਟਲ ਨੂੰ ਲੈ ਕੇ ਤੁਰਦਾ, ਕਦੇ ਕਿਤੇ। ਸ਼ਰਮ ਨਹੀਂ ਆਉਂਦੀ ਰਿੱਕੀ ਨੂੰ ਵੀ। ਜੇ ਇਹਨਾਂ ਪਹਿਲੀ ਜਨਾਨੀ ਨੂੰ ਟਪਾ ਲੈਂਦਾ ਤਾਂ ਆਹ ਦਿਨ ਨਾ ਦੇਖਣਾ ਪੈਂਦਾ ਦੂਜੀ ਰਨ ਵਾਲਾ। ਮਾਤਾ ਪਿਤਾ ਨੂੰ ਦੱਸ ਰਹੀ ਸੀ ਮੇਰੇ ਬਾਰੇ। ਵੀਰਾ, ਬਾਪੂ ਨੇ ਕੀ ਕਿਹਾ ਉਸ ਦੀ ਗੱਲ ਸੁਣ ਕੇ? ਉਹ ਨਹੀਂ ਬੋਲਿਆ ਬੁੜੀ ਨੂੰ ਕਿ ਬਸ ਕਿਉਂ ਨਿਆਣਿਆਂ ਦਾ ਘਰ ਖਰਾਬ ਕਰਨ ਤੇ ਤੁਲੀ ਆਂ? ਬਾਪੂ ਦਾ ਨਾ ਪੁੱਛ, ਉਸ ਦੀ ਆਵਾਜ਼ ਕੰਨਾਂ 'ਚ ਆਉਂਦਿਆਂ ਤਾਂ ਮੈਂ ਸੁੰਨ ਹੋ ਗਈ। ਗਾਲ ਕੱਢ ਕੇ ਕਹਿੰਦਾ, ਦਫਾ ਮਾਰੇ ਭੈਣ ਚੋਦੀ ਨੂੰ, ਬਣਦੀ ਹੈ ਤਾਂ ਠੀਕ ਹੈ, ਨਹੀਂ ਤਾਂ ਦਫਾ ਕਰੇ। ਕਿੱਥੇ ਕਿਹੜਾ ਕੋਰਟ ਮੈਰਿਜ ਹੋਈ ਹੈ? ਇੱਦਾਂ ਦੇ ਭੈਣ ਦੇਣੇ ਦੇ ਸੌ ਰਿਸ਼ਤੇ ਬਣਦੇ ਨੇ ਤੇ ਸੌ ਟੁੱਟਦੇ ਨੇ ਜੱਟਾਂ ਦੇ ਪੁੱਤਾਂ ਦੇ। ਤੇ ਇਸ ਤੋਂ ਬਾਅਦ ਦੋਵੇਂ ਹੱਸਣ ਲੱਗ ਗਏ। ਹਾਏ, ਇੰਨੇ ਕਮੀਨੇ ਲੋਕ ਵੀ ਹਨ ਦੁਨੀਆ 'ਚ। ਕੈਲਾਸ਼ ਜੀ ਦੀਆਂ ਗੱਲਾਂ ਸੁਣ ਮੈਂ ਹੈਰਾਨ ਹੋ ਰਹੀ ਸੀ। ਉਹਨਾਂ ਨੂੰ ਪਤਾ ਨਹੀਂ ਲੱਗਾ ਕਿ ਤੁਸੀਂ ਗੱਲਾਂ ਸੁਣ ਲਈਆਂ? ਨਹੀਂ, ਉਹਨਾਂ ਭਾਣੇ ਮੈਂ ਦੂਸਰੇ ਰੂਮ ਵਿੱਚ ਪਰਮ ਨਾਲ ਟੀਵੀ ਦੇਖ ਰਹੀ ਸੀ। ਮੈਂ ਕੁਝ ਸਮੇਂ ਬਾਅਦ ਦੁਬਾਰਾ ਪਰਮ ਕੋਲ ਆ ਕੇ ਬੈਠ ਗਈ। ਮੇਰਾ ਬੋਲਣ ਦਾ ਮਨ ਨਹੀਂ ਹੋ ਰਿਹਾ ਸੀ। ਮਨ ਕਰਦਾ ਸੀ ਕਾਰ ਚੁੱਕਾਂ ਤੇ ਘਰ ਵਾਪਸ ਆ ਜਾਵਾਂ।
ਤੁਸੀਂ ਪਰਮ ਨੂੰ ਕਿਉਂ ਨਹੀਂ ਦੱਸਿਆ? ਦੱਸਦੀ ਤਾਂ ਉਸਨੇ ਯਕੀਨ ਨਹੀਂ ਕਰਨਾ ਸੀ। ਜਦੋਂ ਰੱਬ ਨੇ ਕਿਸੇ ਦਾ ਮਿਲਣਾ ਲਿਖਿਆ ਹੁੰਦਾ ਹੈ ਨਾ, ਤਾਂ ਸਾਰੀ ਕਾਇਨਾਤ ਵੀ ਸਾਥ ਦਿੰਦੀ ਹੈ, ਜ਼ਰਾ ਜ਼ਰਾ ਸਾਥ ਦਿੰਦਾ ਹੈ, ਤੇ ਜਦ ਵਿਛੜਨਾ ਹੁੰਦਾ ਤਾਂ ਆਪਣੇ ਵੀ ਪਰਾਏ ਬਣ ਜਾਂਦੇ ਨੇ। ਕੋਈ ਤੁਹਾਡਾ ਸਾਥ ਨਹੀਂ ਦਿੰਦਾ, ਸਭ ਤੋੜਨ ਦੀ ਹੀ ਕੋਸ਼ਿਸ਼ ਕਰਦੇ ਨੇ। ਮੈਂ ਬਹੁਤ ਵਾਰ ਸੋਚਦੀ ਹਾਂ ਕਿ ਮੇਰਾ ਕਸੂਰ ਕੀ ਸੀ। ਬਸ ਇਹੀ ਕਿ ਮੈਂ ਉਸ ਨੂੰ ਮੁਹੱਬਤ ਕੀਤੀ, ਆਪਣਾ ਸਭ ਕੁਝ ਸੌਂਪਿਆ, ਉਸ ਨੂੰ ਆਪਣਾ ਸਮਝਿਆ। ਫਿਰ ਅਗਾਂਹ ਕੀ ਹੋਇਆ? ਦੂਸਰੇ ਦਿਨ ਅਸੀਂ ਉਸਦੇ ਭਰਾ ਭਰਜਾਈ ਦੇ ਘਰ ਜਾਣਾ ਸੀ। ਰਾਹ ਵਿੱਚ ਜਾਂਦਿਆਂ ਮੈਂ ਉਸ ਨਾਲ ਦੁਬਾਰਾ ਮੇਰੇ ਬਰਥਡੇ ਦੇ ਪਲਾਨ ਬਾਰੇ ਗੱਲ ਛੇੜੀ। ਉਸ ਦੇ ਅਨੁਸਾਰ ਜੋ ਉਸਨੇ ਵਾਅਦਾ ਕੀਤਾ ਸੀ, ਉਹ ਮੇਰੇ ਵੱਲ ਆਉਣਗੇ ਤੇ ਅਸੀਂ ਦੋ ਵੀਕਾਂ ਲਈ ਉੱਥੋਂ ਹੀ ਫੈਰੀ ਫੜ ਆਇਲ ਆਫ ਵਾਈਟ ਲਈ ਤੁਰਨਾ ਸੀ ਮੇਰੇ ਬਰਥਡੇ ਲਈ। ਮੈਂ ਉਸ ਨੂੰ ਪੁੱਛਿਆ ਕਿ ਤੁਸੀਂ ਫਰਾਈਡੇ ਆਉਣਾ ਹੈ ਜਾਂ ਸੈਚਰਡੇ ਮੇਰੇ ਵੱਲ? ਨਹੀਂ, ਤੂੰ ਆ ਜਾਵੀਂ ਫਰਾਈਡੇ ਇੱਧਰ, ਮੈਨੂੰ ਆਖਣ ਲੱਗ ਗਿਆ। ਮੈਂ ਕਿਹਾ ਕਿ ਆਪਾਂ ਤਾਂ ਆਇਲ ਆਫ ਵਾਈਟ ਨਹੀਂ ਜਾਣਾ ਉਸ ਵੀਕਐਂਡ, ਮੈਂ ਕਿਉਂ ਆਉਣਾ ਇੱਧਰ? ਫੈਰੀ ਤਾਂ ਮੇਰੇ ਵੱਲੋਂ ਫੜਨੀ ਹੈ ਆਪਾਂ। ਫਿਰ ਕੀ ਕਹਿੰਦਾ ਕੈਲਾਸ਼ ਜੀ? ਮੈਂ ਕਾਹਲੀ ਪੈ ਰਹੀ ਸੀ ਜਾਣਨ ਲਈ। ਕੁਝ ਨਾ ਪੁੱਛ ਵੀਰਾ, ਕਹਿੰਦਾ ਮੌਮ ਦਾ ਬਰਥਡੇ ਤੇਰੇ ਤੋਂ ਇੱਕ ਦਿਨ ਪਹਿਲਾਂ, ਇੱਦਾਂ ਕਰ ਤੂੰ ਇੱਥੇ ਹੀ ਆ ਜਾਈਂ, ਆਪਾਂ ਵੀਕਐਂਡ 'ਤੇ ਤੇਰਾ ਤੇ ਮੌਮ ਦੋਵਾਂ ਦਾ ਕੇਕ ਇਕੱਠਿਆਂ ਘਰੇ ਹੀ ਕੱਟ ਲਵਾਂਗੇ, ਨਾਲ ਮੌਮ ਖੁਸ਼ ਹੋ ਜਾਵੇਗੀ। ਓ ਮਾਈ ਗੌਡ, ਇੰਨਾ ਪਾਗਲ ਬੰਦਾ, ਪਹਿਲਾਂ ਯੂਰਪ, ਫਿਰ ਆਇਲ ਆਫ ਵਾਈਟ ਤੇ ਫਿਰ ਸਿੱਧਾ ਆਪਣੇ ਘਰ ਮੌਮ ਨਾਲ ਕੇਕ ਕੱਟਣ ਤੇ ਜਾ ਪਹੁੰਚਿਆ। Can't believe it. ਉਹ ਕੀ ਕਰ ਰਿਹਾ ਸੀ ਕੈਲਾਸ਼ ਜੀ? ਮੈਂ ਹੈਰਾਨ ਸਾਂ। ਉਸ ਦੀ ਗੱਲ ਸੁਣ ਮੈਂ ਤਾਂ ਖੁਦ ਹੈਰਾਨ ਸੀ। ਵੀਕ ਦੀਆਂ ਕੰਮ ਤੋਂ ਛੁੱਟੀਆਂ ਦੋਹਾਂ ਨੇ ਲਈਆਂ ਸਨ। ਪਹਿਲਾ ਬਰਥਡੇ ਸੀ ਇਕੱਠਿਆਂ ਦਾ, ਫਿਰ ਸਾਡੇ ਹਾਲਾਤ ਵੀ ਸਹੀ ਨਹੀਂ ਸਨ ਚੱਲ ਰਹੇ। ਮੈਂ ਸੋਚਦੀ ਸੀ ਇਕੱਲੇ ਥੋੜ੍ਹੇ ਦਿਨਾਂ ਲਈ ਬਾਹਰ ਜਾਵਾਂਗੇ ਤਾਂ ਕੁਝ ਸਾਡੇ ਹਾਲਾਤਾਂ ਵਿੱਚ ਵੀ ਫਰਕ ਆ ਜਾਵੇਗਾ ਸ਼ਾਇਦ, ਪਰ ਸਭ ਕੁਝ ਫਿਰ ਬਦਲ ਗਿਆ। ਬਹੁਤੀ ਵਾਰ ਉਸ ਦੀਆਂ ਗੱਲਾਂ ਮੈਂ ਇਗਨੋਰ ਹੀ ਕਰ ਜਾਂਦੀ ਸੀ, ਪਰ ਇਸ ਵਾਰ ਮੇਰੇ ਮਨ ਨੂੰ ਬਹੁਤ ਦੁੱਖ ਲੱਗਾ। ਮੈਂ ਤੜਫ ਉੱਠੀ। ਮੈਨੂੰ ਲੱਗਾ ਇਹ ਸਹੀ ਨਹੀਂ ਹੋ ਰਿਹਾ ਮੇਰੇ ਨਾਲ। ਫਿਰ ਤੁਸੀਂ ਉਸ ਨੂੰ ਕਿਹਾ ਨਹੀਂ ਕਿ ਆਹ ਕੀ ਬੋਲ ਰਿਹਾ? ਹਾਂ, ਇਸ ਵਾਰ ਮੈਂ ਚੁੱਪ ਨਾ ਰਹੀ। ਮੈਂ ਉਸ ਨੂੰ ਆਖਿਆ ਕਿ ਇਹ ਸਹੀ ਨਹੀਂ ਹੈ, ਆਪਾਂ ਛੁੱਟੀਆਂ ਲਈਆਂ ਦੋਵਾਂ ਨੇ ਬਾਹਰ ਜਾਣ ਲਈ, ਜੇ ਖਰਚੇ ਦੀ ਵੀ ਗੱਲ ਹੈ ਤਾਂ ਮੈਂ ਕਰ ਦਿੰਦੀ ਹਾਂ, ਪਰ ਆਪਾਂ ਨੂੰ ਬਾਹਰ ਜਾਣਾ ਚਾਹੀਦਾ, ਜਿੱਦਾਂ ਆਪਾਂ ਪ੍ਰੋਗਰਾਮ ਬਣਾਇਆ ਸੀ। ਫਿਰ ਕੀ ਹੋਇਆ? ਹੋਣਾ ਕੀ ਸੀ, ਉਹ ਚਲਦੀ ਗੱਡੀ 'ਚ ਹੀ ਭੜਕ ਪਿਆ। ਤੈਨੂੰ ਕੀ ਬਿਮਾਰੀ ਹੈ? ਮੇਰੀ ਮੌਮ ਨਾਲ ਤੇਰੀ ਕੋਈ ਪ੍ਰੋਬਲਮ ਹੈ? ਤੂੰ ਨਹੀਂ ਚਾਹੁੰਦੀ ਕਿ ਉਹ ਵੀ ਖੁਸ਼ ਹੋ ਜਾਵੇ? ਇਹ ਵੀ ਤੇਰਾ ਘਰ ਹੈ, ਤੈਨੂੰ ਅੱਗ ਲੱਗੀ ਹੈ ਬਾਹਰ ਜਾਣ ਦੀ। ਘਰ 'ਚ ਮੌਮ ਨਾਲ ਬਰਥਡੇ ਮਨਾਉਣ ਨੂੰ ਤੈਨੂੰ ਬਿਮਾਰੀ ਪੈਂਦੀ ਹੈ? ਪਤਾ ਨਹੀਂ ਕੀ ਕੁਝ ਗੁੱਸੇ ਵਿੱਚ ਬੋਲ ਰਿਹਾ ਸੀ। ਮੈਂ ਉਸ ਨੂੰ ਸਮਝਾਉਣ ਦੀ ਕੋਸ਼ਿਸ਼ ਕਰ ਰਹੀ ਸੀ ਕਿ ਗੱਲ ਇਹ ਨਹੀਂ ਹੈ, ਗੱਲ ਇਹ ਹੈ ਕਿ ਤੂੰ ਪਹਿਲਾਂ ਲਾਰੇ ਕਿਉਂ ਲਾ ਰਿਹਾ ਸੀ? ਪਹਿਲਾਂ ਤੈਨੂੰ ਨਹੀਂ ਪਤਾ ਸੀ ਕਿ ਮੌਮ ਦਾ ਬਰਥਡੇ ਵੀ ਹੈ, ਤੇ ਤੂੰ ਉਸ ਵੇਲੇ ਸਿੱਧਾ ਮੇਰੇ ਨਾਲ ਗੱਲ ਕਰ ਲੈਂਦਾ। ਮੈਨੂੰ ਉਸ ਦੇ ਝੂਠ, ਉਸ ਦੇ ਲਾਰਿਆਂ ਤੋਂ ਖਿਝ ਆ ਰਹੀ ਸੀ। ਜਦ ਮੈਂ ਆਪਣਾ ਪੱਖ ਰੱਖ ਕੇ ਗੱਲ ਕਰਨ ਦੀ ਕੋਸ਼ਿਸ਼ ਕੀਤੀ ਤਾਂ ਬਹੁਤ ਖੁੱਝ ਗਿਆ। ਫਿਰ ਕੀ ਹੋਇਆ? ਓਨੀ ਦੇਰ ਅਸੀਂ ਉਸ ਦੇ ਭਰਾ ਦੇ ਘਰ ਉਸ ਦੀ ਡਰਾਈਵ 'ਚ ਪਹੁੰਚ ਚੁੱਕੇ ਸੀ। ਬਾਕੀ ਅਗਲੇ ਕਾਂਡ ਵਿੱਚ। ਧੰਨਵਾਦ।